ਆ ਝਾੜੂ ਵਾਲੇ ਆਏ, ਕੰਧ ਕੰਧ ਤੇ ਲਿਖਤਾ, ਇੱਕ ਮੌਕਾ ਝਾੜੂ ਨੂੰ ਦੇ ਦਿਓ। ਆਪਾਂ ਦੇਖਿਆ ਨਹੀਂ ਕਿ ਵੋਟ ਕਿਹਨੂੰ ਪਾ ਰਹੇ ਆ, ਕਿਹੜਾ ਐਮਐਲਏ ਹੈ। ਆ ਝਾੜੂ ਵਾਲੇ ਵੀ ਗਏ ਸੀ ਉੱਥੇ ਝੂਠ ਬੋਲਣ, ਜੁੱਤੀਆਂ ਮਾਰ ਕੇ ਭਜਾਇਆ ਇਹਨਾਂ ਨੂੰ। ਹੁਣ ਆਪਾਂ ਨੂੰ ਪਤਾ ਹੈ captain amarinder singh ਸਭ ਤੋਂ ਵੱਡਾ ਠੱਗ ਸੀ। captain amarinder singh ਕਿਤੇ ਗੁਰਦੁਆਰਾ ਮੱਥਾ ਟੇਕਣ ਨਹੀਂ ਜਾਂਦਾ ਸੀ, ਉਹਨੇ ਜੇਬ ਚੋਂ ਗੁਟਕਾ ਸਾਹਿਬ ਦੇ ਉੱਤੇ ਹੱਥ ਰੱਖ ਕੇ ਸਹੁੰ ਖਾ ਲਈ, ਆਪਾਂ ਸਾਰੀ ਗੱਲ ਮੰਨ ਲਈ ਉਹਦੀ। ਤੇ ਹੋਇਆ ਕੀ? 5 ਸਾਲ ਖਰਾਬ ਹੋ ਗਏ, 5 ਸਾਲ। ਕਿਹਨੂੰ ਵੋਟ ਪਾ ਰਹੇ ਆ? ਕੱਲਾ ਝਾੜੂ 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 ਝਾੜੂ। ਹੁਣ ਆਪਣੇ ਸਾਰਿਆਂ ਦੇ ਝਾੜੂ ਫੇਰਤਾ ਉਹਨਾਂ ਨੇ। 10 ਸਾਲ ਤੁਸੀਂ ਖਰਾਬ ਕਰ ਲਏ ਇਹਨਾਂ ਦੀ ਗੱਲਾਂ 'ਚ ਆ ਕੇ। ਫਰੀਦਕੋਟ ਵਾਲਿਓ ਯਾਰ, ਆਪਣੇ ਤੋਂ ਸਿਆਣੇ ਤਾਂ ਗੁਜਰਾਤੀ ਹੈ। ਉਹ 35 ਸਾਲ ਹੋ ਗਏ ਲਗਾਤਾਰ ਮੋਦੀ ਨੂੰ ਵੋਟ ਪਾਉਂਦੇ, ਉਹਨਾਂ ਨੂੰ ਪਤਾ ਹੈ ਸਾਰਾ ਕੁਝ ਮੋਦੀ ਕਰਦਾ, ਸਾਨੂੰ ਲੋੜ ਹੀ ਨਹੀਂ ਤਜਰਬਾ ਕਰਨ ਦੀ। ਆ ਝਾੜੂ ਵਾਲੇ ਵੀ ਗਏ ਸੀ ਉੱਥੇ ਝੂਠ ਬੋਲਣ, ਜੁੱਤੀਆਂ ਮਾਰ ਕੇ ਭਜਾਇਆ ਇਹਨਾਂ ਨੂੰ। ਤੇ ਆਪਾਂ ਜਿਹੜਾ ਆਉਂਦਾ, ਹਾਂ ਇਹਨੂੰ ਵੀ ਮੌਕਾ ਦੇ ਦਈਏ। ਹੁਣ ਆਪਾਂ ਨੂੰ ਪਤਾ ਹੈ captain amarinder singh ਸਭ ਤੋਂ ਵੱਡਾ ਠੱਗ ਸੀ। captain amarinder singh ਕਿਤੇ ਗੁਰਦੁਆਰਾ ਮੱਥਾ ਟੇਕਣ ਨਹੀਂ ਜਾਂਦਾ ਸੀ, ਉਹਨੇ ਜੇਬ ਚੋਂ ਗੁਟਕਾ ਸਾਹਿਬ ਦੇ ਉੱਤੇ ਹੱਥ ਰੱਖ ਕੇ ਸਹੁੰ ਖਾ ਲਈ, ਆਪਾਂ ਸਾਰੀ ਗੱਲ ਮੰਨ ਲਈ ਉਹਦੀ। ਤੇ ਹੋਇਆ ਕੀ? 5 ਸਾਲ ਖਰਾਬ ਹੋ ਗਏ, 5 ਸਾਲ ਖਰਾਬ ਹੋ ਗਏ। ਆ ਹੁਣ ਆ ਝਾੜੂ ਵਾਲੇ ਆਏ, ਕੰਧ ਕੰਧ ਤੇ ਲਿਖਤਾ, ਇੱਕ ਮੌਕਾ ਝਾੜੂ ਨੂੰ ਦੇ ਦਿਓ। ਆਪਾਂ ਦੇਖਿਆ ਨਹੀਂ ਕਿ ਵੋਟ ਕਿਹਨੂੰ ਪਾ ਰਹੇ ਆ, ਕਿਹੜਾ ਐਮਐਲਏ ਹੈ। ਆਪਾਂ ਦੇਖਿਆ ਨਹੀਂ ਕਿਹਨੂੰ ਵੋਟ ਪਾ ਰਹੇ ਆ, ਕੱਲਾ ਝਾੜੂ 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 ਝਾੜੂ। ਹੁਣ ਆਪਣੇ ਸਾਰਿਆਂ ਦੇ ਝਾੜੂ ਫੇਰਤਾ ਉਹਨਾਂ ਨੇ। ਕਿਤੇ ਝਾੜੂ ਵਾਲੇ ਦਿਖਾਈ ਦਿੱਤੇ? 3 ਸਾਲ ਹੋ ਗਏ, ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰੀ ਜਾਂਦੇ ਹੈ, ਨਸ਼ਾ ਘਰ ਘਰ ਪਹੁੰਚਾ ਦਿੱਤਾ ਹੈ। ਮੈਂ ਐਸਐਸਪੀਆਂ ਨੂੰ ਪੁੱਛਿਆ ਕਿ ਨਸ਼ਾ ਇੰਨਾ ਕਿਉਂ ਜਾ ਰਿਹਾ? ਐਸਐਸਪੀ ਕਹਿੰਦੇ ਅਸੀਂ ਕੀ ਕਰੀਏ, ਆ ਇਹਨਾਂ ਦੇ ਐਮਐਲਏ ਮਹੀਨਾ ਬੰਨੀ ਬੈਠੇ ਐ, ਸਾਨੂੰ ਕਹਿੰਦੇ ਇਹਨਾਂ ਨੂੰ ਫੜਨਾ ਨਹੀਂ। ਆਹ ਤਾਂ ਹਾਲਾਤ ਹੈ। ਮੈਨੂੰ ਕੱਲ ਵੀ ਰਾਤ ਨੂੰ ਫਰੀਦਕੋਟ 'ਚ ਮਿਲੇ ਵਪਾਰੀ ਮਿਲੇ ਜਿਨ੍ਹਾਂ ਨੂੰ ਫਿਰੌਤੀਆਂ ਦੇ ਟੈਲੀਫੋਨ ਆਏ। ਕੋਟਕਪੂਰੇ ਰੋਜ਼ ਟੈਲੀਫੋਨ ਆਉਂਦੇ ਫਿਰੌਤੀਆਂ ਲੈਣ ਵਾਸਤੇ। ਕੋਈ 20 ਲੱਖ ਦੇ ਕੇ ਛੁੱਟਿਆ, ਕੋਈ 10 ਲੱਖ ਲੈ ਕੇ ਛੁੱਟਿਆ। ਆਪਣੇ ਵਪਾਰੀ ਪੰਜਾਬ ਛੱਡ ਕੇ ਦੂਜੇ ਸੂਬਿਆਂ 'ਚ ਜਾਣ ਲੱਗੇ, ਕਿਉਂਕਿ ਇੱਥੇ ਤਾਂ ਡਰ ਦਾ ਮਾਹੌਲ ਹੈ। ਸਰਕਾਰ ਨਾਂ ਦੀ ਚੀਜ਼ ਹੀ ਨਹੀਂ, ਮੁੱਖ ਮੰਤਰੀ ਹੈ ਹੀ ਨਹੀਂ। ਕਿਤੇ ਮੁੱਖ ਮੰਤਰੀ ਦੇਖਿਆ ਕਿਸ ਨੇ? ਬਾਦਲ ਸਾਹਿਬ ਮੁੱਖ ਮੰਤਰੀ ਸੀ, ਤੁਹਾਡੇ ਵਿੱਚ ਰਹਿੰਦੇ ਸੀ, ਸੰਗਤ ਦਰਸ਼ਨ ਕਰਦੇ ਸੀ। ਮੈਨੂੰ ਲੱਗਦਾ ਕੋਈ ਪਿੰਡ ਨਹੀਂ ਜਿਹੜਾ ਬਾਦਲ ਸਾਹਿਬ ਨਾ ਗਏ ਹੋਣ। ਤੁਹਾਡੇ ਘਰਾਂ ਦੇ ਬਹੁਤ ਲੋਕਾਂ ਦੇ ਘਰਾਂ 'ਚ ਬਾਦਲ ਸਾਹਿਬ ਦੀ ਫੋਟੋ ਹੋਣੀ ਹੈ, ਤੁਹਾਡੇ ਘਰੇ ਆ ਕੇ ਚਾਹ ਪੀਂਦੇ ਜਾਂ ਤੁਹਾਡੇ ਨਾਲ ਬਜ਼ੁਰਗਾਂ ਨਾਲ ਮਿਲਦੇ ਦੀ। ਆ ਹੈ akali dal ਦੀ ਲੀਡਰਸ਼ਿਪ, ਆ ਹੈ akali dal ਦੀ ਲੀਡਰਸ਼ਿਪ। 103 ਸਾਲ ਪੁਰਾਣੀ ਪਾਰਟੀ, ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ, ਬਜ਼ੁਰਗ ਜਿਨ੍ਹਾਂ ਨੇ ਜੇਲ੍ਹਾਂ ਕੱਟ ਕੇ ਬਣੀਆਂ ਪਾਰਟੀ। ਅਸੀਂ ਕੋਈ ਜੇਲ੍ਹਾਂ ਤੋਂ ਡਰਦੇ ਨਹੀਂ। akali dal ਬਣੀ ਹੈ ਖਾਲਸਾ ਪੰਥ ਦੀ ਫੌਜ ਦੇ ਰੂਪ ਦੇ ਵਿੱਚ, ਕਿਸਾਨਾਂ ਦੀ ਫੌਜ ਹੈ, ਪੰਜਾਬ ਦੀ ਫੌਜ ਹੈ। ਪਰ ਤੁਸੀਂ akali dal ਨੂੰ ਇੰਨਾ ਕਮਜ਼ੋਰ ਕਰ ਦਿੱਤਾ ਕਿ ਤੁਹਾਡੇ ਤੇ ਹੁਣ ਹਮਲੇ ਹੋਣ ਲੱਗ ਗਏ। ਦੇਖੋ ਕਿੰਨਾ ਵੱਡਾ ਨੁਕਸਾਨ ਤੁਸੀਂ ਕਰਾ ਦਿੱਤਾ। akali dal ਕਮਜ਼ੋਰ ਹੋ ਗਿਆ ਤੇ ਆਰਐਸਐਸ ਨੇ ਹੁਣ ਅੱਜ ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਲਿਆ, ਤੁਹਾਡੇ ਗੁਰੂ ਘਰ ਤੇ ਕਬਜ਼ਾ ਕਰ ਗਏ ਹੈ, ਤਖਤ ਪਟਨਾ ਸਾਹਿਬ ਤੇ ਕਬਜ਼ਾ ਕਰ ਗਏ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰ ਗਏ ਹੈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਪਾਰਲੀਮੈਂਟ ਹੈ ਕੌਮ ਦਾ, ਉਹਨੂੰ ਤੋੜ ਕੇ ਹਰਿਆਣਾ ਬਣਾਤਾ ਤੇ ਉੱਥੇ ਦਾਦੂਵਾਲ ਬਿਠਾਤਾ, ਉਹਨਾਂ ਦਾ ਏਜੰਟ ਬਿਠਾਤਾ। ਫਿਰ ਕਦੋਂ ਜਾਗੋਗੇ? ਜਦੋਂ ਸਾਰਾ ਕੁਝ ਹੀ ਮੇਲਾ ਲੁੱਟ ਲਿਆ ਉਹਨਾਂ ਨੇ, ਤੁਹਾਡੇ ਉੱਤੋਂ ਦੀ ਟੱਪ ਕੇ, ਉਦੋਂ ਕਰੋਗੇ? ਆ ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ ਐ, ਸਭ ਤੋਂ ਵੱਡਾ ਨੁਕਸਾਨ ਪੰਜਾਬ ਦਾ ਦਿੱਲੀ ਵਾਲੀਆਂ ਪਾਰਟੀਆਂ ਨੇ ਕੀਤਾ ਹੈ। ਆਹ ਇਲਾਕਾ ਜਿਹੜਾ ਥਾੜ ਦਾ ਇਲਾਕਾ ਕਿਹਾ ਜਾਂਦਾ ਹੈ, ਸਭ ਤੋਂ ਵੱਡੀ ਲੋੜ ਇੱਥੇ ਪਾਣੀ ਦੀ ਹੈ। ਹੁਣ ਇੱਕ ਗੱਲ ਦੱਸੋ, ਹਰ ਸੂਬੇ ਦਾ ਕਾਨੂੰਨ ਹੈ, ਦੇਸ਼ ਦਾ ਕਾਨੂੰਨ ਹੈ, ਦੁਨੀਆ ਦਾ ਕਾਨੂੰਨ ਹੈ, ਜਿਹੜੇ ਦੇਸ਼ ਵਿੱਚ ਦਰਿਆ ਟੱਪਦੇ ਆ ਪਾਣੀ ਦਾ ਹੱਕ ਉਸ ਦੇਸ਼ ਦਾ ਹੈ। ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਆ ਪਾਣੀ ਦਾ ਹੱਕ ਉਸ ਸੂਬੇ ਦਾ ਹੈ। ਪਰ ਦਿੱਲੀ ਵਾਲੀਆਂ ਪਾਰਟੀਆਂ ਨੇ ਪੰਜਾਬ ਤੇ ਪਿੱਠ ਤੇ ਛੁਰਾ ਮਾਰਿਆ।